ਤੂੰਬੀ ਦੀ ਟਣਕਾਰ ਅਤੇ ਲੋਕ ਸਾਜ਼ਾਂ ਦੀ ਇਹ ਮਨੋਹਰ ਧੁਨ ਪੰਜਾਬ ਦੇ ਅਮੀਰ ਵਿਰਸੇ ਨੂੰ ਪ੍ਰਫੁੱਲਤ ਕਰਨ ਦੇ ਮੰਤਵ ਨਾਲ virsa foundation ਦਾ ਸਾਲਾਨਾ ਮੇਲਾ ਵਿਰਸੇ ਦਾ ਲੋਕਾਂ ਦੇ ਦਿਲਾਂ 'ਚ ਇੱਕ ਵੱਖਰੀ ਛਾਪ ਛੱਡ ਗਿਆ। ਕੈਨੇਡਾ ਦੇ ਵਿੱਚ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦੇ ਮੰਤਵ ਦੇ ਨਾਲ virsa foundation ਵੱਲੋਂ ਨੌਵਾਂ ਵਿਰਾਸਤੀ ਮੇਲੇ ਦਾ ਆਯੋਜਨ ਕੀਤਾ ਗਿਆ। ਇਸ ਮੇਲੇ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਹਾਜ਼ਰੀ ਭਰੀ, ਉੱਥੇ ਸੱਭਿਆਚਾਰਕ ਵੰਨਗੀਆਂ ਤੇ ਸੱਭਿਆਚਾਰਕ ਰੰਗ ਵੀ ਵੇਖਣ ਨੂੰ ਮਿਲੇ। ਕੁਦਰਤੀ ਸੁਹੱਪਣ ਨਾਲ ਭਰਪੂਰ ਪਹਾੜਾਂ ਦੀ ਗੋਦ 'ਚ ਕਰਵਾਏ ਇਸ ਵਿਰਾਸਤੀ ਮੇਲੇ ਦੇ ਵਿੱਚ ਵੱਡੀ ਗਿਣਤੀ 'ਚ ਔਰਤਾਂ ਦੀ ਸ਼ਮੂਲੀਅਤ ਨੇ ਇਸ ਨੂੰ ਚਾਰ ਚੰਨ ਲਾ ਦਿੱਤੇ। ਪਹੁੰਚੇ ਲੋਕਾਂ ਨੇ ਜਿੱਥੇ ਵੱਖ-ਵੱਖ ਕਲਾਕਾਰਾਂ ਦੀ ਗਾਇਕੀ ਦਾ ਆਨੰਦ ਮਾਣਿਆ, ਉੱਥੇ ਪੰਜਾਬ ਦੇ ਪੁਰਾਤਨ ਵਿਰਸੇ ਨਾਲ ਜੁੜੀਆਂ ਅਤੇ ਅਲੋਪ ਹੋ ਰਹੀਆਂ ਵਸਤੂਆਂ ਨੂੰ ਬੜੇ ਹੀ ਯੋਜਨਾਬੱਧ ਤਰੀਕੇ ਨਾਲ ਸਜਾਇਆ ਗਿਆ ਸੀ, ਜਿਸ ਨੂੰ ਪਹੁੰਚੇ ਲੋਕਾਂ ਨੇ ਆਪ ਅਤੇ ਆਪਣੇ ਬੱਚਿਆਂ ਨੂੰ ਵਿਖਾਇਆ। ਮੇਲੇ ਵਿੱਚ ਨਾਮੀ ਕਲਾਕਾਰਾਂ ਤੋਂ ਬਿਨਾਂ ਬੱਚਿਆਂ ਅਤੇ ਬਜ਼ੁਰਗਾਂ ਵੱਲੋਂ ਕੀਤੀਆਂ ਵਿਸ਼ੇਸ਼ ਪੇਸ਼ਕਾਰੀਆਂ ਨੇ ਲੋਕਾਂ ਨੂੰ ਝੂਮਣ ਲਾ ਦਿੱਤਾ।
ਨੌਵਾਂ ਸਾਲਾਨਾ ਵਿਰਾਸਤੀ ਮੇਲਾ ਸੀ, ਮੇਲਾ ਵਿਰਸੇ ਦਾ। ਬਹੁਤ ਹੀ ਬਹੁਤ ਹੀ ਵਧੀਆ ਇਹ ਮੇਲਾ ਸੀ। ਇਹਦੇ ਵਿੱਚ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਆਪਣੇ ਪੰਜਾਬ ਦੇ ਅਮੀਰ ਵਿਰਸੇ ਨੂੰ ਇਸ ਕੈਨੇਡਾ ਦੀ ਧਰਤੀ ਤੇ ਬਰਕਰਾਰ ਰੱਖ ਸਕੀਏ। ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ, ਦੇਖਣ ਨੂੰ ਇੱਦਾਂ ਲੱਗਦਾ ਕਿਸੇ ਪੰਜਾਬ ਦੇ ਮੇਲੇ ਵਿੱਚ ਫਿਰਦੇ ਹੋਈਏ।
ਇੱਥੇ ਦੀ ਜਿਹੜੀ ਜ਼ਿੰਦਗੀ ਹੈ ਨਾ, ਉਹ ਮਸ਼ੀਨੀ ਹੈ। ਮਸ਼ੀਨੀ ਜ਼ਿੰਦਗੀ ਨੂੰ ਥੱਲ ਉਹਦਾ ਪਾਸਾ ਬਦਲਣ ਵਾਸਤੇ ਕੁਛ ਨਾ ਕੁਛ ਜ਼ਰੂਰ ਚਾਹੀਦਾ ਹੈ। ਮੈਨੂੰ ਲੱਗਦਾ ਪੁਰਾਣੀਆਂ ਰੀਤਾਂ ਰਸਮਾਂ ਨੂੰ ਸੱਜਰੀਆਂ ਕਰਨ ਦਾ ਇਹ ਇੱਕ ਉਪਰਾਲਾ ਹੈ।
Thank you ਜੀ, thank you, ਬਹੁਤ ਸ਼ੁਕਰੀਆ।
ਇਹਦੇ ਦੁਆਰਾ ਇਹ ਆਪਣੇ ਆਪ ਨੂੰ ਸਾਹ ਦਵਾ ਰਹੇ ਨੇ।
ਤੁਹਾਨੂੰ ਆਨਰ ਕਰਦੇ ਹਾਂ, ਸਾਨੂੰ ਆਪਣੇ ਆਪ ਨੂੰ ਬਹੁਤ ਆਨਰਡ ਮਹਿਸੂਸ ਹੋ ਰਿਹਾ।
ਮੈਨੂੰ ਤਾਂ ਇਹੀ ਲੱਗਦਾ ਕਿ ਇਸ ਮਸ਼ੀਨੀ ਜ਼ਿੰਦਗੀ ਚੋਂ ਨਿਕਲਣ ਵਾਸਤੇ ਜਿਹੜਾ ਸਾਹ ਚਾਹੀਦਾ ਨਾ, ਇਹ ਉਹ ਸਾਹ ਹੈ। ਉੱਥੇ ਦੇ ਲੋਕ ਇੱਥੇ ਦੀ ਨਕਲ ਕਰਦੇ ਨੇ, ਇੱਥੇ ਦੇ ਲੋਕ ਉੱਥੋਂ ਦੀ ਨਕਲ ਕਰਦੇ ਨੇ।
ਅੰਮ੍ਰਿਤ ਭੱਟੀ ਜੀ, ਤੁਹਾਡਾ ਵੀ, ਤੁਸੀਂ ਨਾਰਥ ਅਮਰੀਕਾ ਦੀ ਜਿਹੜੀਆਂ ਖਬਰਾਂ ਨੇ ਤੁਹਾਡੇ ਤੱਕ ਪਹੁੰਚਾਉਂਦੇ ਨੇ ਤੇ ਬਹੁਤ ਹੀ ਪਿਆਰੇ ਸ਼ਖਸੀਅਤ ਸਾਡੇ।
ਇਨ ਬਿਟਵੀਨ ਆਪਾਂ, ਇਸ ਕਰਕੇ ਆਪਾਂ ਇੱਥੇ ਇਹਨਾਂ ਚੀਜ਼ਾਂ ਨੂੰ ਇੰਜੋਏ ਕਰਦੇ ਹਾਂ। ਸਾਰਾ ਕੁਝ ਸਾਡਾ ਪੁਰਾਣਾ ਸੱਜਰਾ ਹੋ ਰਿਹਾ, ਸਾਨੂੰ ਚੰਗਾ ਲੱਗਦਾ।
ਬਹੁਤ ਹੀ ਸੋਹਣਾ ਮੇਲਾ ਹੈ। ਇਹਦੇ ਵਿੱਚ ਆਪਣੇ ਵਿਰਸੇ ਨਾਲ ਜੁੜੀਆਂ ਹੋਈਆਂ, ਵਿਰਾਸਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਆਉਣ ਵਾਲੀ ਪੀੜ੍ਹੀ ਨੂੰ ਦੇਖਣ ਲਈ ਮਿਲ ਰਹੀਆਂ ਨੇ। ਸੋ ਸਾਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗਿਆ।
ਪੰਜਾਬ ਵਿੱਚ ਤੀਆਂ ਦੇ ਮੇਲੇ ਦੀ ਤਰਜ਼ ਤੇ ਮੁਟਿਆਰਾਂ ਗਿੱਧਾ ਪਾਉਂਦੀਆਂ ਨਜ਼ਰ ਆ ਰਹੀਆਂ ਸਨ ਤੇ ਦੂਜੇ ਪਾਸੇ ਨੌਜਵਾਨ ਵੀ ਮਲਵਈ ਗਿੱਧੇ ਅਤੇ ਬੋਲੀਆਂ ਦੇ ਨਾਲ ਵੱਖਰਾ ਮਾਹੌਲ ਸਿਰਜਦੇ ਪਏ ਸਨ। ਪਿੰਡਾਂ ਦੀਆਂ ਸੱਥਾਂ 'ਚ ਬੈਠੇ ਬਜ਼ੁਰਗਾਂ ਵਾਂਗ ਇੱਥੇ ਵੀ ਬਜ਼ੁਰਗ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਨਜ਼ਰ ਆਏ। ਮੇਲੇ ਵਿੱਚ ਪਹੁੰਚੇ ਲੋਕਾਂ ਨੇ ਵੀ ਆਪਣੇ ਵਿਚਾਰ omni news ਨਾਲ ਸਾਂਝੇ ਕੀਤੇ।
ਇਹ ਉਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਜੇ ਅਸੀਂ ਕਦੀ ਨਹੀਂ ਦੇਖੀ। ਮੈਨੂੰ ਲੱਗਦਾ ਪੰਜਾਬ ਵਿੱਚ ਵੀ ਇਹ ਖਤਮ ਹੋ ਚੁੱਕੀ ਹੈ। ਪੰਜਾਬ ਦੀ ਵਿਰਾਸਤ ਇਹ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਕਿਤੇ ਚੱਕੀਆਂ ਪਈਆਂ, ਕਿਤੇ ਮੰਜੇ ਪਏ ਹੈ, ਕਿਤੇ ਪੀਂਘਾਂ ਪਈਆਂ। ਮੈਂ ਤਾਂ ਕਦੇ ਪੰਜਾਬ 'ਚ ਦੇਖੀ ਨੂੰ ਮੁੱਦਤ ਹੋ ਗਈ ਤੇ ਇਹਨਾਂ ਨੇ ਪ੍ਰੋਪਰ ਪੁਰਾਣਾ ਪੰਜਾਹ ਸੱਠ ਦਾ ਪੰਜਾਬ ਕ੍ਰੀਏਟ ਕੀਤਾ। It's very tough. ਤੇ ਜਿਵੇਂ ਉਹਨਾਂ ਨੇ, ਤੁਸੀਂ ਇੱਕ ਛੋਟੀ ਤੋਂ ਛੋਟੀ ਚੀਜ਼ ਦੀ ਤੁਸੀਂ ਦੇਖੋਗੇ, ਪੇੜ ਤੱਕ ਸਜਾਏ ਹੋਏ ਨੇ, ਦਰਵਾਜ਼ੇ ਤੱਕ ਸਜਾਏ ਹੋਏ ਨੇ। ਪੰਜਾਬ ਦੀ ਇੰਨੀ ਝਲਕ ਇੰਨੀ ਸੋਹਣੀ ਖੂਬਸੂਰਤ ਝਲਕ ਦੇਖਣ ਨੂੰ ਮਿਲ ਰਹੀ ਹੈ ਕਿ ਅਸੀਂ ਬਹੁਤ ਆਨੰਦ ਮਾਣ ਰਹੇ ਹਾਂ।
ਮੇ- ਅਸੀਂ ਤਾਂ ਜੀ ਮੇਲੇ 'ਚ ਪਿੰਡ ਹੀ ਫਿਰਦੇ ਹਾਂ। ਪਿੰਡ ਜਮਾਂ ਸਾਰੇ ਮੇਲੇ ਮੇਲੇ ਮੁੰਡੇ ਕੁੜੀਆਂ ਮਿਲ ਕੇ ਨਜ਼ਾਰੇ ਲੈਂਦੇ, ਪੂਰਾ ਪੂਰਾ ਇੰਜੋਏ ਕਰਦੇ ਹਾਂ।
ਪੰਜਾਬ ਹੀ ਦਿਖਦਾ ਜ਼ਿਆਦਾ। ਮੇਲਾ ਜੀ ਇਹਦੇ ਤਾਂ ਮਤਲਬ ਪੰਜਾਬ ਹੀ ਬਣ ਗਿਆ ਮੁੜ ਕੇ ਦੁਬਾਰੇ। ਜਿਵੇਂ ਆ ਬੋਹੜ ਤਾਸ਼ ਖੇਡਦੇ ਹੁੰਦੇ ਸੀ, ਵੱਡੇ ਵੱਡੇ ਬੋਹੜ ਹੁੰਦੇ ਸੀ, ਛਾਵੇਂ ਬੰਦੇ ਸਾਰੇ ਸੱਥਾਂ 'ਚ ਬਹਿੰਦੇ ਸੀ। ਉਹ ਸਾਰੀਆਂ ਯਾਦਾਂ ਇੱਥੇ ਕੈਨੇਡਾ ਵਿੱਚ ਕਾਇਮ ਕਰਤੀਆਂ। ਭੰਗੜੇ, ਗਿੱਧੇ, ਬੋਲੀਆਂ, ਨੱਚਦੇ ਟੱਪਦੇ ਸਾਰਾ। ਸਾਨੂੰ ਤਾਂ ਪੰਜਾਬ 'ਚ ਇੱਥੇ ਆਉਂਦਾ ਹੀ ਨਹੀਂ, ਇੰਜੋਇਮੈਂਟ ਪੂਰਾ ਕਰਦੇ ਆ।
ਜੀ ਬਹੁਤ ਵਧੀਆ ਵਾ, ਅਸੀਂ ਇੰਜੋਏ ਕੀਤਾ। ਬਹੁਤ ਸਾਰਾ ਕੁਛ ਇੰਡੀਆ ਵਰਗਾ ਮਾਹੌਲ ਬਣਾਇਆ ਹੋਇਆ ਵਾ ਤੇ ਆਪਣਾ ਕਲਚਰ ਦਿਖਾਇਆ ਹੋਇਆ ਸਾਰਾ ਵੀ ਕਿਵੇਂ ਅਸੀਂ ਰਹਿੰਦੇ ਸੀ, ਕਿਵੇਂ ਅਸੀਂ ਸਾਰੀਆਂ ਚੀਜ਼ਾਂ ਬਣਾਉਂਦੇ ਸੀ, ਹੈਂਡਮੇਡ ਕਿਵੇਂ ਕਰਦੇ ਸੀ ਸਾਰਾ ਕੁਛ। ਸੋ ਮੈਂ ਇੰਜੋਏ ਕੀਤਾ, ਮੈਂ ਆਪਣੇ ਪੇਰੈਂਟਸ ਨੂੰ ਵੀ ਲੈ ਕੇ ਆਈ ਹਾਂ, ਸੋ ਉਹ ਵੀ ਦੇਖ ਸਕਣ।
ਗੌਰਤਲਬ ਹੈ ਕਿ ਵਿਰਾਸਤ ਦੇ ਨਾਲ ਜੋੜਨ ਦੇ ਮੰਤਵ ਨੂੰ ਮੁੱਖ ਰੱਖਦਿਆਂ ਇਹ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ, ਜਿਸ ਵਿੱਚ ਹਰ ਵਰਗ ਦੇ ਲੋਕ ਪਹੁੰਚ ਕੇ ਆਪਣੇ ਅਮੀਰ ਵਿਰਸੇ ਨੂੰ ਨੇੜਿਓਂ ਤੱਕਦੇ ਹਨ। Paramjit Singh, Omni News, Vancouver.